ਹਾਂਜੀ, ਸਾਡੀ ਅੱਜ ਦੀ ਵਾਲੀ ਵੀਡੀਓ ਨਾ ਥੋੜੀ ਜਿਹੀ ਡਿਫਰੈਂਟ ਹੋਣ ਵਾਲੀ ਹੈ। ਵੈਸੇ ਅਸੀਂ ਤੁਹਾਨੂੰ ਆਪਣੀਆਂ ਵੀਡੀਓਜ਼ ਦੇ ਵਿੱਚ ਕੋਈ 6-7 ਵਧੀਆ ਜਿਹੇ ਕਾਰਡ ਰੈਕਮੈਂਡ ਕਰਦੇ ਹਾਂ ਤੇ ਉਹਨਾਂ ਬਾਰੇ ਥੋੜਾ ਥੋੜਾ ਐਕਸਪਲੇਨ ਕਰਦੇ ਹਾਂ, ਪਰ ਅੱਜ ਦੇ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ 5 ਨਹੀਂ, 10 ਨਹੀਂ, 15 ਤੋਂ ਵੀ ਜ਼ਿਆਦਾ life time free credit card ਬਾਰੇ ਦੱਸਾਂਗੇ। ਤੇ ਹਾਂ, ਇਹਨਾਂ ਦੇ ਵਿੱਚੋਂ ਕੋਈ ਵੀ ਕਾਰਡ ਸਪਾਂਸਰਡ ਨਹੀਂ ਹੈ ਤੇ ਇਹਦਾ ਪ੍ਰੂਫ ਇਹ ਹੈ ਕਿ ਤੁਹਾਨੂੰ ਕਿਸੇ ਵੀ ਕਾਰਡ ਦਾ ਐਫੀਲੀਏਟ ਲਿੰਕ ਨਹੀਂ ਮਿਲੇਗਾ। ਤੇ ਜੇਕਰ ਤੁਸੀਂ ਇਹਨਾਂ ਚੋਂ ਕਿਸੇ ਵੀ ਕਾਰਡ ਲਈ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਡਾਇਰੈਕਟਲੀ ਬੈਂਕ ਦੀ ਵੈਬਸਾਈਟ ਤੇ ਜਾ ਕੇ ਅਪਲਾਈ ਕਰ ਸਕਦੇ ਹੋ। ਤੇ ਅੱਜ ਦੀ ਵੀਡੀਓ ਨੂੰ ਅਸੀਂ ਦੋ ਕੈਟਾਗਰੀਜ਼ ਦੇ ਵਿੱਚ ਵੰਡਾਂਗੇ। ਪਹਿਲੀ ਕੈਟਾਗਰੀ ਉਹ ਹੈਗੀ ਜਿਨ੍ਹਾਂ ਕਾਰਡਾਂ ਦੀ ਵੈਸੇ ਤਾਂ ਕੋਈ ਐਨੂਅਲ ਫੀਸ ਹੁੰਦੀ ਹੈ, ਬਟ ਕਿਸੇ ਨਾ ਕਿਸੇ ਆਫਰ ਦੇ ਵਿੱਚ ਉਹ ਫ੍ਰੀ ਮਿਲ ਰਹੇ ਆ। ਤਾਂ ਸਭ ਤੋਂ ਪਹਿਲਾ ਕਾਰਡ ਹੈ ਐਕਸਿਸ ਮਾਈ ਜ਼ੋਨ credit card. ਇਸ ਕਾਰਡ ਦੀ ਐਨੂਅਲ ਫੀਸ 500 ਰੁਪਏ ਪਲੱਸ GST ਹੈ, ਬਟ ਫਿਲਹਾਲ ਇਹ ਕਾਰਡ ਫ੍ਰੀ ਮਿਲ ਰਿਹਾ ਹੈ। ਇਸ ਕਾਰਡ ਦੇ ਨਾਲ ਤੁਹਾਨੂੰ buy 1 get 1 movie tickets, complimentary domestic lounge access ਤੇ 0.4% ਦਾ ਰਿਵਾਰਡ ਰੇਟ ਮਿਲਦਾ ਹੈ। ਤੇ ਇਸ ਕਾਰਡ ਦਾ ਸਭ ਤੋਂ ਬੈਸਟ ਪਾਰਟ ਇਹ ਹੈ ਕਿ ਇਹਦੇ ਨਾਲ ਤੁਹਾਨੂੰ ਸਵਿਗੀ ਤੇ 24% ਤੱਕ ਡਿਸਕਾਊਂਟ ਮਿਲਦਾ, ਜੋ ਕਿ ਪਹਿਲਾਂ 40% ਸੀ, ਬਟ ਰੀਸੈਂਟਲੀ ਥੋੜਾ ਘੱਟ ਕਰ ਦਿੱਤਾ ਗਿਆ। ਦੂਜੇ ਨੰਬਰ ਤੇ ਆਉਂਦਾ ਐਕਸਿਸ ਫਲਿੱਪਕਾਰਟ credit card. ਇਸ ਕਾਰਡ ਦੇ ਵਿੱਚ ਵੀ ਰੀਸੈਂਟਲੀ ਕਾਫੀ ਡੀਵੈਲਿਊਏਸ਼ਨ ਕੀਤੀ ਗਈ ਹੈ। ਪਹਿਲਾਂ ਇਸ ਕਾਰਡ ਦੇ ਨਾਲ ਫਲਿੱਪਕਾਰਟ ਤੇ 5% ਅਨਲਿਮਿਟਿਡ ਕੈਸ਼ਬੈਕ ਮਿਲਦਾ ਸੀ, ਜੋ ਕਿ ਹੁਣ ਘਟਾ ਕੇ 1.5% ਕਰ ਦਿੱਤਾ ਗਿਆ ਕੁਝ ਕੈਟਾਗਰੀਜ਼ ਦੇ ਲਈ, ਜਿਵੇਂ ਕਿ ਫਲਾਈਟ ਬੁਕਿੰਗ, ਮਿੰਤਰਾ ਵਗੈਰਾ ਦੇ ਲਈ। ਬਟ ਫਿਰ ਵੀ ਜੇਕਰ ਇਹ credit card ਤੁਹਾਨੂੰ ਲਾਈਫ ਟਾਈਮ ਫ੍ਰੀ ਮਿਲ ਰਿਹਾ ਹੈ, ਤਾਂ ਲੈਣਾ ਵਰਥ it ਹੈ। ਤੇ ਤੀਜਾ ਕਾਰਡ ਹੈ HDFC Tata Neu Infinity। ਇਹ ਕਾਰਡ ਰੁਪੇ credit card ਕੈਟਾਗਰੀ ਚੋਂ one of the best credit card ਹੈ। ਵੈਸੇ ਤਾਂ ਇਸ ਕਾਰਡ ਦੀ ਐਨੂਅਲ ਫੀਸ 1500 ਰੁਪਏ ਹੈ, ਬਟ ਕੁਝ ਸਪੈਸੀਫਿਕ ਜਗ੍ਹਾ ਤੋਂ ਅਪਲਾਈ ਕਰਨ ਤੇ ਇਹ ਕਾਰਡ ਲਾਈਫ ਟਾਈਮ ਫ੍ਰੀ ਮਿਲ ਰਿਹਾ ਹੈ। ਹੁਣ ਇਹ ਲਾਈਫ ਟਾਈਮ ਫ੍ਰੀ ਤੁਹਾਨੂੰ ਕਿਵੇਂ ਮਿਲੇਗਾ, ਉਹਦੇ ਲਈ ਕੀ ਕਰਨਾ ਪਏਗਾ? ਇਹਦੇ ਲਈ ਮੈਂ ਤੁਹਾਨੂੰ ਰੈਕਮੈਂਡ ਕਰੂੰਗਾ ਕਿ ਤੁਸੀਂ bekifaayati ਦੀ ਕਮਿਊਨਿਟੀ ਜੁਆਇਨ ਕਰ ਲਓ, ਜਿੱਥੇ ਕਿ credit card ਦੇ ਰਿਲੇਟਡ ਸਾਰੀਆਂ ਡਿਸਕਸ਼ਨਸ ਹੁੰਦੀਆਂ ਨੇ। ਕਮਿਊਨਿਟੀ ਨੂੰ ਜੁਆਇਨ ਕਰਨ ਦਾ ਲਿੰਕ ਬਾਇਓ 'ਚ ਹੈ। ਚੌਥੇ ਨੰਬਰ ਤੇ ਹੈ AU Excite Ultra credit card। In fact AU ਦੇ ਬਾਕੀ ਸਾਰੇ ਕਾਰਡ, ਜਿਵੇਂ ਕਿ AU Ultra, AU Ultra Plus, AU Excite, AU Exigo, ਇਹ ਸਾਰੇ ਕਾਰਡ ਹੀ ਲਿਮਟਿਡ ਆਫਰ ਦੇ ਵਿੱਚ ਲਾਈਫ ਟਾਈਮ ਫ੍ਰੀ ਮਿਲ ਰਹੇ ਆ। AU Excite Ultra ਦੇ ਵਿੱਚ ਤੁਹਾਨੂੰ ਆਫਲਾਈਨ ਸਪੈਂਡ ਕਰਨ ਤੇ 1% ਕੈਸ਼ਬੈਕ, ਆਨਲਾਈਨ ਸਪੈਂਡ ਕਰਨ ਤੇ 2% ਕੈਸ਼ਬੈਕ, ਇੰਟਰਨੈਸ਼ਨਲ ਸਪੈਂਡ ਕਰਨ ਤੇ 3% ਦਾ ਕੈਸ਼ਬੈਕ ਮਿਲ ਜਾਂਦਾ ਹੈ। AU ਦੇ ਕਾਰਡਸ ਦੀ ਖਾਸ ਗੱਲ ਇਹ ਹੈ ਕਿ ਇਹਨਾਂ ਤੇ ਹਜੇ ਵੀ ਪੇਮੈਂਟਸ, ਜਿਵੇਂ ਕਿ ਯੂਟਿਲਿਟੀ ਹੋ ਗਿਆ, ਰੈਂਟ ਹੋ ਗਿਆ, ਇੰਸ਼ੋਰੈਂਸ ਹੋ ਗਿਆ, ਗਵਰਨਮੈਂਟ ਸਰਵਿਸ ਹੋ ਗਿਆ, ਇਹਨਾਂ ਤੇ ਤੁਹਾਨੂੰ 0.25% ਦਾ ਕੈਸ਼ਬੈਕ ਮਿਲਦਾ ਹੈ। ਅੱਜ ਦੇ ਟਾਈਮ ਤੇ ਬਹੁਤ ਹੀ ਘੱਟ ਕਾਰਡਸ ਇਦਾਂ ਦੇ ਨੇ ਜੋ ਇਹਨਾਂ ਸਾਰੀਆਂ ਸਰਵਿਸਿਜ਼ ਤੇ ਵੀ ਤੁਹਾਨੂੰ ਕੈਸ਼ਬੈਕ ਦਿੰਦੇ ਆ। ਪੰਜਵੇਂ ਨੰਬਰ ਤੇ ਆਉਂਦਾ ਕੋਟਕ ਮਿੰਤਰਾ। ਕੋਟਕ ਮਿੰਤਰਾ ਇੱਕ ਇਦਾਂ ਦਾ ਕਾਰਡ ਹੈ ਜਿਹਨੂੰ ਕਿਸੇ ਇੰਟਰੋਡਕਸ਼ਨ ਦੀ ਜ਼ਰੂਰਤ ਨਹੀਂ ਹੈ। ਇਸ ਕਾਰਡ ਦੇ ਨਾਲ ਤੁਹਾਨੂੰ ਮਿੰਤਰਾ ਤੇ 7.5% ਤੱਕ ਦਾ ਕੈਸ਼ਬੈਕ ਮਿਲਦਾ ਹੈ, ਬਟ ਇਹਦੀ ਮੈਕਸਿਮਮ ਲਿਮਿਟ 750 ਰੁਪਏ ਪਰ ਮੰਥ ਹੀ ਹੈ। ਤੇ ਇਸ ਤੋਂ ਇਲਾਵਾ ਇਸ ਕਾਰਡ ਦੇ ਨਾਲ ਤੁਸੀਂ ਸਵਿਗੀ, ਇੰਸਟਾਮਾਰਟ, PVR, urban company ਤੇ ਵੀ 1.5% ਤੱਕ ਦਾ ਕੈਸ਼ਬੈਕ ਕਮਾ ਸਕਦੇ ਹੋ। ਇਸ ਕਾਰਡ ਦਾ ਸਭ ਤੋਂ ਬੈਸਟ ਪਾਰਟ ਇਹ ਹੈ ਕਿ ਜੇਕਰ ਤੁਹਾਡੇ ਕੋਲ ਆਲਰੇਡੀ ਕੋਈ ਐਗਜ਼ਿਸਟਿੰਗ ਕਾਰਡ ਹੈ ਕੋਟਕ ਬੈਂਕ ਦਾ, ਤਾਂ ਵੀ ਤੁਸੀਂ ਇਸ ਕਾਰਡ ਨੂੰ ਲੈ ਸਕਦੇ ਹੋ। ਮਤਲਬ ਕਿ ਇੱਕ ਬੈਂਕ ਦੇ ਮਲਟੀਪਲ credit card ਵੀ ਰੱਖ ਸਕਦੇ ਹੋ। ਵੈਸੇ ਤਾਂ ਇਸ ਕਾਰਡ ਦੀ ਐਨੂਅਲ ਫੀਸ 500 ਰੁਪਏ ਪਲੱਸ GST ਹੈ, ਬਟ ਇੱਕ ਲਿਮਟਿਡ ਟਾਈਮ ਦੇ ਲਈ ਇਹ ਕਾਰਡ ਲਾਈਫ ਟਾਈਮ ਫ੍ਰੀ ਮਿਲ ਰਿਹਾ ਹੈ। ਛੇਵੇਂ ਨੰਬਰ ਤੇ ਆਉਂਦਾ ਫੈਡਰਲ ਬੈਂਕ ਸਲੈਸਤਾ credit card. ਹੁਣ ਫੈਡਰਲ ਬੈਂਕ ਦੇ ਵਿੱਚ ਇੱਕ ਚੀਜ਼ ਹੈ ਕਿ ਇਹਨਾਂ ਦਾ ਤੁਸੀਂ ਇੱਕ ਟਾਈਮ ਤੇ ਇੱਕ ਹੀ credit card ਓਨ ਕਰ ਸਕਦੇ ਹੋ ਤੇ ਇਹ ਕਾਰਡ ਵੀ 2023 ਦੇ ਵਿੱਚ ਹੀ ਲਾਂਚ ਹੋਇਆ ਸੀ ਤੇ ਉਦੋਂ ਤੋਂ ਹੀ ਇਹ card life time free offer ਕੀਤਾ ਜਾ ਰਿਹਾ ਹੈ, ਪਰ ਇਹ ਸਿਰਫ ਲਿਮਟਿਡ ਟਾਈਮ ਦੇ ਲਈ ਹੈ। ਇਸ ਕਾਰਡ ਦੇ ਨਾਲ ਤੁਹਾਨੂੰ buy 1 get 1 INOX movie tickets ਮਿਲਦੀਆਂ ਨੇ, ਫ੍ਰੀ ਡੋਮੈਸਟਿਕ ਤੇ ਇੰਟਰਨੈਸ਼ਨਲ ਲੌਂਜ ਐਕਸੈਸ ਮਿਲਦਾ ਹੈ, ਤੇ ਜੇਕਰ ਤੁਸੀਂ ਕਾਰਡ ਇਸ਼ੂ ਹੋਣ ਦੇ ਪਹਿਲੇ 30 ਦਿਨਾਂ ਦੇ ਵਿੱਚ 10,000 ਰੁਪਏ ਸਪੈਂਡ ਕਰਦੇ ਹੋ, ਤਾਂ ਤੁਹਾਨੂੰ 600 ਰੁਪਏ ਤੱਕ ਦੇ Amazon ਦੇ ਈ ਵਾਊਚਰ ਮਿਲਦੇ ਆ। ਸੱਤਵੇਂ ਨੰਬਰ ਤੇ ਆਉਂਦਾ bank of Baroda the premier credit card. ਇਹ bank of Baroda the one of the premium credit card ਹੈ। ਇਸ ਕਾਰਡ ਦੀ ਐਨੂਅਲ ਫੀਸ 1000 ਰੁਪਏ ਪਲੱਸ GST ਹੈ, ਬਟ ਇਸ ਕਾਰਡ ਦੇ ਨਾਲ ਤੁਹਾਨੂੰ domestic lounge access, fuel surcharge waiver, dining ਤੇ ਟਰੈਵਲ ਤੇ 5 ਗੁਣਾ ਰਿਵਾਰਡ ਪੁਆਇੰਟਸ, ਯਾਨੀ ਕਿ ਹਰ 100 ਰੁਪਏ ਸਪੈਂਡ ਕਰਨ ਤੇ ਤੁਹਾਨੂੰ 10 ਰਿਵਾਰਡ ਪੁਆਇੰਟਸ ਮਿਲਦੇ ਆ। ਤਾਂ ਫਿਰ ਹੁਣ ਤੱਕ ਤੁਸੀਂ ਜਿੰਨੇ ਵੀ ਕਾਰਡ ਸੁਣੇ, ਆਮ ਸ਼ੋਰ ਕਿ ਉਹਨਾਂ ਚੋਂ ਕਿਸੇ ਨਾ ਕਿਸੇ 'ਚ ਤੁਹਾਡਾ ਵੀ ਇੰਟਰਸਟ ਆਇਆ ਹੋਣਾ ਤੇ ਉਸ ਕਾਰਡ ਬਾਰੇ ਤੁਹਾਡੇ ਸਵਾਲ ਜਾਂ ਫਿਰ ਕੁਝ ਡਾਊਟਸ ਵੀ ਹੋਣਗੇ। ਤਾਂ ਤੁਸੀਂ ਇੱਕ ਕੰਮ ਕਰ ਸਕਦੇ ਹੋ ਕਿ ਸਾਨੂੰ ਸੁਣਨ ਦੀ ਬਜਾਏ ਨਾ ਤੁਸੀਂ ਕ੍ਰੈਡਿਟ ਕਾਰਡ ਐਕਸਪਰਟਸ ਦੀ ਸਲਾਹ ਲੈ ਸਕਦੇ ਹੋ bekifaayati community ਤੇ ਜਾ ਕੇ, ਉਹ ਵੀ ਬਿਲਕੁਲ ਫ੍ਰੀ ਦੇ ਵਿੱਚ। ਚਲੋ, ਹੁਣ ਇਹ ਤਾਂ ਹੋ ਗਈ ਉਹਨਾਂ ਕਾਰਡਸ ਦੀ ਗੱਲ ਜਿਹੜੇ ਟੈਂਪਰੇਰੀਲੀ ਫ੍ਰੀ ਸੀ। ਹੁਣ ਆਪਾਂ ਉਹ ਕਾਰਡ ਦੇਖਦੇ ਹਾਂ ਜਿਹੜੇ ਹੈ ਹੀ ਲਾਈਫ ਟਾਈਮ ਫ੍ਰੀ। ਤੇ ਇਸ ਲਿਸਟ ਦੇ ਵਿੱਚੋਂ ਪਹਿਲੇ ਨੰਬਰ ਤੇ ਜੋ ਕਿ ਸਾਡਾ ਅੱਠਵਾਂ ਕਾਰਡ ਹੈ, ਉਹ ਹੈ ICICI Amazon Pay credit card। ਇਹ ਕਾਰਡ ਮੇਰਾ one of the favourite cards ਦੇ ਵਿੱਚੋਂ ਇੱਕ ਹੈ, ਜੋ ਕਿ ਲਾਈਫ ਟਾਈਮ ਫ੍ਰੀ ਕੈਟਾਗਰੀ ਚ ਆਉਂਦੇ ਆ। ਮੈਂ ਪਰਸਨਲੀ ਇਸ ਕਾਰਡ ਨੂੰ 3 ਸਾਲਾਂ ਤੋਂ ਯੂਜ਼ ਕਰ ਰਿਹਾ ਤੇ ਇਸ ਕਾਰਡ ਨੇ ਮੈਨੂੰ ਅੱਜ ਤੱਕ ਡਿਸਪੋਇੰਟ ਨਹੀਂ ਕੀਤਾ। Amazon Prime users ਲਈ ਇਸ ਕਾਰਡ ਤੇ 5% ਦਾ ਕੈਸ਼ਬੈਕ ਮਿਲਦਾ, ਨਾਨ ਪ੍ਰਾਈਮ ਮੈਂਬਰਸ ਲਈ 5% ਦਾ ਕੈਸ਼ਬੈਕ ਹੈ ਤੇ 2% ਦਾ ਕੈਸ਼ਬੈਕ Amazon ਦੇ ਮਰਚੈਂਟ ਪਾਰਟਨਰਸ ਤੇ, ਜਿਵੇਂ ਕਿ ਮੇਕ ਮਾਈ ਟ੍ਰਿਪ ਹੋ ਗਿਆ, ਡੋਮੀਨੋਜ਼ ਹੋ ਗਿਆ, ਡੁੰਜ਼ੋ ਹੋ ਗਿਆ, Uber ਹੋ ਗਿਆ, ਅਰਬਨ ਕੰਪਨੀ ਵਗੈਰਾ। ਇਸ ਤੋਂ ਇਲਾਵਾ ਬਾਕੀ ਸਾਰੀਆਂ ਪੇਮੈਂਟਸ ਤੇ 1% ਦਾ ਕੈਸ਼ਬੈਕ ਮਿਲਦਾ ਫਿਊਲ ਤੇ ਗੋਲਡ ਨੂੰ ਛੱਡ ਕੇ। ਨੌਵੇਂ ਨੰਬਰ ਤੇ ਆਉਂਦਾ IDFC First Wealth credit card। ਹੁਣ ਬੋਲਣ ਨੂੰ ਤਾਂ ਇਹ ਮੋਸਟ ਪ੍ਰੀਮੀਅਮ ਕ੍ਰੈਡਿਟ ਕਾਰਡ ਹੈ ਜੋ ਕਿ IDFC ਦੁਆਰਾ ਆਫਰ ਕੀਤਾ ਜਾਂਦਾ ਹੈ, ਪਰ ਇਹ ਕਾਰਡ ਫ੍ਰੀ ਨਹੀਂ ਹੈ। ਇਨਫੈਕਟ ਇਹ ਕਾਰਡ ਸਾਰਿਆਂ ਨੂੰ ਮਿਲਦਾ ਹੀ ਨਹੀਂ ਹੈ। ਇਸ ਕਾਰਡ ਨੂੰ ਲੈਣ ਦੇ ਲਈ ਤੁਹਾਡਾ IDFC ਦੇ ਨਾਲ ਘੱਟੋ ਘੱਟ 5 ਤੋਂ 10 ਲੱਖ ਦਾ ਰਿਲੇਸ਼ਨਸ਼ਿਪ ਹੋਣਾ ਚਾਹੀਦਾ ਹੈ। ਤੇ ਇਸ ਕਾਰਡ ਦੇ ਨਾਲ ਤੁਹਾਨੂੰ ਫ੍ਰੀ ਇੰਟਰਨੈਸ਼ਨਲ ਤੇ ਡੋਮੈਸਟਿਕ ਲੌਂਜ ਐਕਸੈਸ ਮਿਲਦਾ, ਫ੍ਰੀ ਗੋਲਫ ਲੈਸਨਸ ਮਿਲਦੇ ਆ, free locker service, complimentary door step banking services, free personal accident and insurance ਮਿਲਦੀ ਹੈ, ਉਹ ਵੀ 1 ਕਰੋੜ ਤੱਕ ਦੀ। ਇਸ ਕਾਰਡ ਨੂੰ ਲੈਣ ਦੇ ਲਈ ਤੁਹਾਡੇ IDFC ਦੇ ਸੇਵਿੰਗ ਅਕਾਊਂਟ ਦੇ ਵਿੱਚ ਤੁਸੀਂ 5 ਤੋਂ 10 ਲੱਖ ਦਾ ਬੈਲੈਂਸ ਮੇਨਟੇਨ ਕਰਨਾ ਤੇ ਇਸ ਕਾਰਡ ਦੀ ਇਸ਼ੂਐਂਸ ਦੇ ਲਈ ਤੁਹਾਡੇ ਕੋਲੇ ਆਟੋਮੈਟਿਕਲੀ ਕਾਲਸ ਆਉਣੇ ਸ਼ੁਰੂ ਹੋ ਜਾਣਗੇ। 10ਵੇਂ ਨੰਬਰ ਤੇ ਆਉਂਦਾ IDFC First Select credit card। ਇਹ ਕਾਰਡ ਸਾਰਿਆਂ ਨੂੰ ਲਾਈਫ ਟਾਈਮ ਫ੍ਰੀ ਮਿਲ ਸਕਦਾ ਹੈ। ਇਸ ਕਾਰਡ ਨੂੰ ਲੈਣ ਦੇ ਲਈ ਤੁਹਾਨੂੰ ਕੋਈ ਬਹੁਤਾ ਹਾਈ ਬੈਲੈਂਸ ਮੇਨਟੇਨ ਕਰਨ ਦੀ ਜ਼ਰੂਰਤ ਨਹੀਂ ਹੈ। ਤੇ ਇਸ ਕਾਰਡ ਦੇ ਇਸ਼ੂ ਹੋਣ ਦੇ ਪਹਿਲੇ 30 ਦਿਨਾਂ ਦੇ ਵਿੱਚ ਜੇਕਰ ਤੁਸੀਂ 5000 ਰੁਪਏ ਤੱਕ ਸਪੈਂਡ ਕਰ ਦਿੰਦੇ ਹੋ, ਤਾਂ ਤੁਹਾਨੂੰ 500 ਰੁਪਏ ਤੱਕ ਦੇ ਵਾਊਚਰ ਵੀ ਮਿਲਦੇ ਆ। ਪਲੱਸ ਇਸ ਕਾਰਡ ਦੇ ਨਾਲ ਤੁਹਾਨੂੰ Paytm ਤੇ buy 1 get 1 movie tickets ਦਾ ਆਫਰ ਵੀ ਮਿਲਦਾ, ਜਿੱਥੇ ਕਿ ਤੁਸੀਂ 250 ਰੁਪਏ ਤੱਕ ਦਾ ਬੈਨੀਫਿਟ ਲੈ ਸਕਦੇ ਹੋ। ਤੇ ਇਸ ਕਾਰਡ ਦਾ ਸਭ ਤੋਂ ਕੂਲ ਫੀਚਰ ਇਹ ਹੈ ਕਿ ਇਹਦੇ ਨਾਲ ਤੁਹਾਨੂੰ CAFR, ਯਾਨੀ ਕਿ cancel for any reason insurance ਮਿਲ ਜਾਂਦਾ ਹੈ, ਜਿੱਥੇ ਕਿ ਤੁਹਾਨੂੰ 10,000 ਤੱਕ ਦਾ ਬੈਨੀਫਿਟ ਮਿਲਦਾ। ਫੋਰ ਐਗਜ਼ਾਮਪਲ, ਜੇਕਰ ਤੁਸੀਂ ਕੋਈ ਆਪਣੀ ਫਲਾਈਟ ਜਾਂ ਹੋਟਲ ਬੁਕਿੰਗ ਕਿਸੇ ਵੀ ਰੀਜ਼ਨ ਕਰਕੇ ਕੈਂਸਲ ਕਰਦੇ ਹੋ, ਤਾਂ ਤੁਹਾਡਾ 10,000 ਤੱਕ ਦਾ ਅਮਾਉਂਟ ਫ੍ਰੀ ਦੇ ਵਿੱਚ ਰਿਫੰਡ ਹੋ ਸਕਦਾ ਹੈ। 11ਵੇਂ ਨੰਬਰ ਤੇ ਆਉਂਦਾ AJIO Zenith credit card। ਵੈਸੇ ਤਾਂ ਇਸ ਕਾਰਡ ਦੀ ਐਨੂਅਲ ਫੀਸ 8000 ਪਲੱਸ GST ਹੈ, ਬਟ ਕਾਰਪੋਰੇਟ EMPLOYEES ਦੇ ਲਈ ਇਹ ਲਾਈਫ ਟਾਈਮ ਫ੍ਰੀ ਆਫਰ ਕੀਤਾ ਜਾ ਰਿਹਾ ਹੈ। ਇਸ ਕਾਰਡ ਦੇ ਨਾਲ ਤੁਹਾਨੂੰ ਨਾਰਮਲ ਸਪੈਂਡ ਕਰਨ ਤੇ 1% ਕੈਸ਼ਬੈਕ, ਗਰੋਸਰੀ ਤੇ ਡਿਪਾਰਟਮੈਂਟਲ ਸਟੋਰ ਤੇ 2% ਕੈਸ਼ਬੈਕ ਤੇ ਡਾਈਨਿੰਗ ਤੇ 4% ਤੱਕ ਦਾ ਕੈਸ਼ਬੈਕ ਮਿਲ ਸਕਦਾ ਹੈ। ਕੰਪਲੀਮੈਂਟਰੀ ਡੋਮੈਸਟਿਕ ਤੇ ਇੰਟਰਨੈਸ਼ਨਲ ਲੌਂਜ ਐਕਸੈਸ ਮਿਲਦਾ ਹੈ, ਪਲੱਸ ਬੁੱਕ ਮਾਈ ਸ਼ੋ ਤੇ buy 1 get 1 movie tickets ਦਾ ਆਫਰ ਵੀ ਮਿਲਦਾ ਹੈ। ਇਹ ਤੁਹਾਡੇ ਪੋਰਟਫੋਲੀਓ ਦੇ ਲਈ ਇੱਕ ਵਧੀਆ life time free credit card ਹੋ ਸਕਦਾ ਹੈ। 12ਵੇਂ ਨੰਬਰ ਤੇ ਆਉਂਦਾ RBL Bank Save Max credit card। ਬਹੁਤ ਸਾਰੇ ਲੋਕਾਂ ਨੂੰ ਇਸ ਕਾਰਡ ਬਾਰੇ ਪਤਾ ਹੀ ਨਹੀਂ ਹੈ। ਇਸ ਕਾਰਡ ਦੇ ਨਾਲ ਤੁਹਾਨੂੰ Zomato ਤੇ ਬੁੱਕ ਮਾਈ ਸ਼ੋ ਤੇ 10% ਦਾ ਡਿਸਕਾਊਂਟ ਮਿਲਦਾ ਹੈ ਤੇ ਇਹਦੇ ਨਾਲ ਨਾਲ ਇਸ ਕਾਰਡ ਤੇ ਤੁਹਾਨੂੰ 5x reward points ਮਿਲਦੇ ਆ ਗਰੋਸਰੀ ਤੇ, ਜਿਹਨੂੰ ਕਿ ਟਰਾਂਸਲੇਟ ਕਰੀਏ ਤਾਂ 5% ਦਾ ਰਿਵਾਰਡ ਰੇਟ ਬਣਦਾ ਹੈ। ਇਸ ਕਾਰਡ ਦਾ ਇੱਕ ਯੂਨੀਕ ਫੀਚਰ ਇਹ ਹੈ ਕਿ ਇਹਦੇ ਨਾਲ ਤੁਹਾਨੂੰ ਹਰ ਮਹੀਨੇ ਇੱਕ ਕ੍ਰੈਡਿਟ ਸਰਵਿਸ ਮਿਲਦੀ ਹੈ ਬੈਂਕ ਬਾਜ਼ਾਰ ਵੱਲੋਂ, ਜਿਹਦੇ ਵਿੱਚ ਬੇਸਿਕਲੀ ਇੱਕ ਤੁਹਾਡੀ ਕ੍ਰੈਡਿਟ ਰਿਪੋਰਟ ਹੁੰਦੀ ਹੈ ਤੇ ਤੁਹਾਡੇ ਸਕੋਰ ਨੂੰ ਇੰਪਰੂਵ ਕਰਨ ਦੇ ਲਈ ਕੁਝ ਟਿਪਸ ਹੁੰਦੀਆਂ ਨੇ। ਇਹ ਸਰਵਿਸ ਲੈਣ ਲਈ ਤੁਸੀਂ ਇਸ ਕਾਰਡ ਨੂੰ ਯੂਜ਼ ਕਰ ਸਕਦੇ ਹੋ ਫ੍ਰੀ ਆਫ ਕਾਸਟ ਦੇ ਵਿੱਚ ਤੇ ਇਹ ਸਰਵਿਸ ਤੁਸੀਂ ਹਰ ਮਹੀਨੇ ਲੈ ਸਕਦੇ ਹੋ।
13ਵੇਂ ਨੰਬਰ ਤੇ ਆਉਂਦਾ ਧਨਲਕਸ਼ਮੀ bank platinum credit card. RBL save Max ਦੀ ਤਰ੍ਹਾਂ ਇਸ ਕਾਰਡ ਬਾਰੇ ਵੀ ਕਾਫੀ ਲੋਕਾਂ ਨੇ ਨਹੀਂ ਸੁਣਿਆ ਹੋਇਆ। ਜੇਕਰ ਬਾਕੀ ਕਾਰਡਸ ਨਾਲ ਕੰਪੇਅਰ ਕਰੀਏ ਤਾਂ ਇਸ ਕਾਰਡ ਨੂੰ ਯੂਜ਼ ਕਰਨਾ ਸਭ ਤੋਂ ਈਜ਼ੀ ਹੈ। ਇਹ ਕਾਰਡ ਆਲਮੋਸਟ ਸਾਰੀਆਂ ਪਰਚੇਜ਼ਸ ਨੂੰ ਹੀ ਕਵਰ ਕਰਦਾ, ਸੁਪਰਮਾਰਕੀਟ ਤੋਂ ਲੈ ਕੇ ਡਿਪਾਰਟਮੈਂਟਲ ਸਟੋਰ ਵਗੈਰਾ ਤੱਕ। ਇਸ ਕਾਰਡ ਦਾ USP ਇਹ ਹੈ ਕਿ ਇਹਦੇ ਵਿੱਚ ਤੁਹਾਨੂੰ ਕਾਫੀ ਸਾਰੀਆਂ ਇੰਸ਼ੋਰੈਂਸਸ ਕੰਪਲੀਮੈਂਟਰੀ ਮਿਲ ਜਾਂਦੀਆਂ ਨੇ, credit shield, purchase protection, travel, missing flight, delay in baggage ਵਗੈਰਾ। 14ਵੇਂ ਨੰਬਰ ਤੇ ਆਉਂਦਾ ਕੋਟਕ ਲੀਗ ਪਲਾਟੀਨਮ ਕ੍ਰੈਡਿਟ ਕਾਰਡ। ਇਹ ਕਾਰਡ ਸਪੈਸੀਫਿਕਲੀ ਉਹਨਾਂ ਲੋਕਾਂ ਨੂੰ ਟਾਰਗੇਟ ਕਰਦਾ ਜਿਨ੍ਹਾਂ ਨੂੰ ਮੂਵੀ ਦੇਖਣਾ ਬਹੁਤ ਪਸੰਦ ਹੈ। ਇਸ ਕਾਰਡ ਦੀ ਜੁਆਇਨਿੰਗ ਤੇ ਤੁਹਾਨੂੰ ਕੰਪਲੀਮੈਂਟਰੀ ਇੱਕ ਮੂਵੀ ਟਿਕਟ ਫ੍ਰੀ ਦੇ ਵਿੱਚ ਮਿਲ ਜਾਂਦੀ ਹੈ। ਉਸ ਤੋਂ ਬਾਅਦ ਅਲੱਗ-ਅਲੱਗ ਮਾਈਲਸਟੋਨ ਕੰਪਲੀਟ ਕਰਨ ਤੇ ਤੁਹਾਨੂੰ PVR ਦੀਆਂ ਟਿਕਟਸ ਮਿਲਦੀਆਂ ਨੇ। ਇਨ ਟੋਟਲ ਤੁਹਾਨੂੰ ਇੱਕ ਸਾਲ ਦੇ ਵਿੱਚ 8 ਕੰਪਲੀਮੈਂਟਰੀ ਮੂਵੀ ਟਿਕਟਸ ਮਿਲਦੀਆਂ ਨੇ। ਤੇ ਇਸ ਕਾਰਡ ਦੇ ਜੇਕਰ ਰਿਵਾਰਡ ਰੇਟ ਦੀ ਗੱਲ ਕਰੀਏ ਤਾਂ ਤੁਹਾਨੂੰ 8 ਰਿਵਾਰਡ ਪੁਆਇੰਟਸ ਮਿਲਦੇ ਆ ਹਰ 150 ਰੁਪਏ ਸਪੈਂਡ ਕਰਨ ਤੇ, ਜਿਹਨੂੰ ਕਿ ਟਰਾਂਸਲੇਟ ਕਰਨ ਤੇ 2% ਦਾ ਰਿਵਾਰਡ ਰੇਟ ਬਣਦਾ ਹੈ। ਬਟ ਇਹਦਾ ਬੈਸਟ ਪਾਰਟ ਇਹ ਹੈ ਕਿ ਇਹਦੀ ਕੋਈ ਲਿਮਿਟ ਨਹੀਂ ਹੈ, ਇਹਦੇ ਤੇ ਕੋਈ ਕੈਪਿੰਗ ਨਹੀਂ ਹੈ। 15ਵੇਂ ਨੰਬਰ ਤੇ ਆਉਂਦਾ AU ਲਿਟ credit card. ਇਹ ਵੀ one of the first customizable credit card ਹੈ ਇੰਡੀਆ ਦਾ। ਇਸ ਕਾਰਡ ਦਾ ਵੈਸੇ ਤਾਂ ਬੇਸ ਰਿਵਾਰਡ ਰੇਟ 0.2% ਹੈ, ਬਟ ਤੁਸੀਂ ਮੈਕਸਿਮਮ 6 ਕੈਟਾਗਰੀਜ਼ ਲਈ ਆਪਸ਼ਨ ਇਨ ਕਰ ਸਕਦੇ ਹੋ, ਜਿੱਥੇ ਤੁਹਾਨੂੰ 5 ਗੁਣਾ ਰਿਵਾਰਡ ਪੁਆਇੰਟ ਮਿਲਣਗੇ, ਯਾਨੀ ਕਿ 1% ਦਾ ਰਿਵਾਰਡ ਰੇਟ ਮਿਲੇਗਾ। ਇਹ 5 ਗੁਣਾ ਰਿਵਾਰਡ ਪੁਆਇੰਟ ਲੈਣਾ ਵੈਸੇ ਤਾਂ ਥੋੜਾ ਕੰਪਲਿਕੇਟਡ ਹੈ, ਬਟ ਜਿਵੇਂ ਜਿਵੇਂ ਤੁਸੀਂ ਇਸ ਕਾਰਡ ਨੂੰ ਯੂਜ਼ ਕਰਨਾ ਸ਼ੁਰੂ ਕਰੋਗੇ, ਆਰਾਮ ਨਾਲ ਸਮਝ ਆ ਜਾਏਗਾ। ਇਸ ਕਾਰਡ ਦੇ ਨਾਲ ਤੁਹਾਨੂੰ Amazon Prime ਤੇ Cult Fit ਦੀ 3 ਮਹੀਨੇ ਤੱਕ ਦੀ ਮੈਂਬਰਸ਼ਿਪ ਮਿਲ ਜਾਂਦੀ ਹੈ ਬਹੁਤ ਹੀ ਲੋ ਕਾਸਟ ਦੇ ਵਿੱਚ। 16ਵੇਂ ਨੰਬਰ ਤੇ ਆਉਂਦਾ HSBC Visa Platinum credit card. ਇਹ ਪਹਿਲਾ ਕਾਰਡ ਹੈ ਸਾਡੀ ਲਿਸਟ ਦੇ ਵਿੱਚ ਕਿਸੇ MNC bank ਵੱਲੋਂ। ਮੇਰੇ ਐਕਸਪੀਰੀਅੰਸ ਦੇ ਅਕੋਰਡਿੰਗ HSBC ਦੀਆਂ ਜੋ ਸਰਵਿਸਿਜ਼ ਨੇ, ਉਹ ਇੰਡੀਅਨ ਬੈਂਕਸ ਨਾਲੋਂ ਕਾਫੀ ਬੈਟਰ ਹੈ। ਉਹ ਇਸ ਲਈ ਵੀ ਹੋ ਸਕਦਾ ਹੈ ਕਿਉਂਕਿ ਇੰਡੀਆ ਦੇ ਵਿੱਚ ਉਹਨਾਂ ਦਾ ਜੋ ਕਸਟਮਰ ਬੇਸ ਹੈ, ਉਹ ਕਾਫੀ ਲਿਮਟਿਡ ਹੈ। ਇਸ ਕਾਰਡ ਦੇ ਨਾਲ ਤੁਹਾਨੂੰ buy 1 get 1 movie tickets ਦਾ ਆਫਰ ਮਿਲ ਜਾਂਦਾ ਹੈ ਤੇ ਤੁਹਾਨੂੰ ਟਾਟਾ ਕਲਿੱਕ ਦੀ ਵੈਬਸਾਈਟ ਤੇ 10% ਤੱਕ ਦਾ ਡਿਸਕਾਊਂਟ ਵੀ ਮਿਲ ਜਾਂਦਾ ਹੈ। 17ਵਾਂ ਤੇ ਲਾਸਟ ਕਾਰਡ ਜੋ ਸਾਡੀ ਲਿਸਟ ਦਾ ਹੈ, ਉਹ ਹੈ ਵਨ ਕਾਰਡ। ਇਸ ਕਾਰਡ ਦਾ ਸਭ ਤੋਂ ਬੈਸਟ ਪਾਰਟ ਇਹ ਹੈ ਕਿ ਤੁਹਾਨੂੰ FD ਦਾ 100 ਤੋਂ 110% ਤੱਕ ਦੀ ਲਿਮਿਟ ਮਿਲ ਜਾਂਦੀ ਹੈ, ਜਿੱਥੇ ਕਿ ਬਾਕੀ ਕਾਰਡਸ ਦੀ ਗੱਲ ਕਰੀਏ ਤਾਂ 90 ਤੋਂ 100% ਤੋਂ ਜ਼ਿਆਦਾ ਲਿਮਿਟ ਤੁਹਾਨੂੰ ਨਹੀਂ ਮਿਲਦੀ। ਜੇਕਰ ਕਾਰਡ ਤੇ ਐਪ ਦੋਨਾਂ ਦੇ ਯੂਜ਼ਰ ਐਕਸਪੀਰੀਅੰਸ ਦੀ ਗੱਲ ਕਰੀਏ ਤਾਂ one of the best lifetime free credit card rate ਕਰਾਂਗੇ ਅਸੀਂ ਇਸ ਕਾਰਡ ਨੂੰ। ਇਸ ਕਾਰਡ ਨੂੰ ਯੂਜ਼ ਕਰਨ ਤੇ ਤੁਹਾਨੂੰ 0.20% ਦੇ ਰਿਵਾਰਡ ਪੁਆਇੰਟਸ ਮਿਲਦੇ ਆ। ਤੇ ਵਨ ਕਾਰਡ ਦੀ ਇੱਕ ਹੋਰ ਖਾਸ ਗੱਲ ਹੈ ਕਿ ਇਹ ਟਾਈਮ ਟਾਈਮ ਤੇ ਈ-ਕਮਰਸ ਤੇ ਫੂਡ ਡਿਲੀਵਰੀ ਪਲੇਟਫਾਰਮਸ ਨੂੰ ਲੈ ਕੇ ਆਫਰ ਕਰਦਾ ਰਹਿੰਦਾ, ਜਿਨ੍ਹਾਂ ਨੂੰ ਤੁਸੀਂ ਯੂਜ਼ ਕਰ ਸਕਦੇ ਹੋ। ਵਨ ਕਾਰਡ ਉਹਨਾਂ ਲੋਕਾਂ ਲਈ ਬਹੁਤ ਹੀ ਵਧੀਆ ਜਿਨ੍ਹਾਂ ਦੀ ਕੋਈ ਕ੍ਰੈਡਿਟ ਹਿਸਟਰੀ ਨਹੀਂ ਹੈ ਤੇ ਉਹ ਆਪਣੀ ਕ੍ਰੈਡਿਟ ਹਿਸਟਰੀ ਬਿਲਡ ਕਰਨਾ ਚਾਹੁੰਦੇ ਆ। ਇਸ ਤੋਂ ਇਲਾਵਾ ਹੋਰ ਵੀ ਕਾਫੀ ਸਾਰੇ ਪ੍ਰੀਮੀਅਮ ਕਾਰਡਸ ਨੇ, ਜਿਵੇਂ ਕਿ ICICI coral credit card, ਜੋ ਕਿ lifetime free credit card ਹੈ। ਬਟ ਉਹਨਾਂ ਬਾਰੇ ਜਾਣਨ ਦੇ ਲਈ ਤੁਹਾਨੂੰ bekifaayati community join ਕਰਨੀ ਪਏਗੀ, ਜਿੱਥੇ ਬਹੁਤ ਸਾਰੇ ਕ੍ਰੈਡਿਟ ਕਾਰਡ ਐਕਸਪਰਟਸ ਨੇ ਜੋ ਇਦਾਂ ਦੀਆਂ ਇਨਸਾਈਟਫੁਲ ਡਿਸਕਸ਼ਨਸ ਕਰਦੇ ਆ। ਜੇਕਰ ਤੁਸੀਂ ਕਮਿਊਨਿਟੀ ਨੂੰ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਜਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, be kifaayati.